Baba Balak Nath धाम दियोट सिद्ध में पधारने का आपका हार्दिक स्वागत है। ਤੇ ਇੱਥੇ ਘਾਹ ਬਹੁਤ ਵੱਡਾ ਵੱਡਾ ਹੋਇਆ ਸੀ, ਭੰਗ ਹੋਈ ਹੋਈ ਸੀ। ਤੇ ਪਹਿਲਾਂ ਤਾਂ ਇਹਨੂੰ ਆਪਾਂ ਵੱਢਿਆ। ਥਾਣੇਦਾਰ ਨੂੰ ਪਤਾ ਲੱਗਾ ਤੇ ਉਹ ਫਿਰ ਬਾਬਾ ਜੀ ਨੂੰ ਥਾਣੇ 'ਚ ਲੈ ਕੇ ਆਏ ਸੀ ਤੇ ਬਾਬਾ ਜੀ ਦੀਆਂ ਗਊਆਂ ਨੂੰ ਵੀ ਥਾਣੇ 'ਚ ਲੈ ਕੇ ਆਏ ਸੀ। ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਜੈ ਬਾਬਾ ਜੀ ਦੀ। ਤੇ श्री सिद्ध बाबा बालक नाथ जी की तपोभूमि में आपका हार्दिक अभिनंदन है। ਤੇ ਆਪਾਂ ਪਹੁੰਚ ਗਏ ਜੀ ਬੜਸਰ। ਤੇ ਪਹਿਲਾਂ ਤਾਂ ਇਹ ਬਾਬਾ ਜੀ ਦਾ ਇੱਥੇ ਫਲੈਕਸ ਲਾਈ ਆ ਬਾਬਾ ਜੀ ਦੀ। बाबा बालक नाथ धाम दियोट सिद्ध में पधारने का आपका हार्दिक स्वागत है। ਤੇ ਇੱਥੇ ਘਾਹ ਬਹੁਤ ਵੱਡਾ ਵੱਡਾ ਹੋਇਆ ਸੀ, ਭੰਗ ਹੋਈ ਹੋਈ ਸੀ। ਤੇ ਪਹਿਲਾਂ ਤਾਂ ਇਹਨੂੰ ਆਪਾਂ ਵੱਢਿਆ। ਇਹਨੂੰ ਵੱਢ ਕੇ ਨਾ, ਇਹਨੂੰ ਦੀਂਹਦਾ ਨਹੀਂ ਸੀ, ਪੋਸਟਰ ਨਹੀਂ ਦੀਂਹਦਾ ਸੀਗਾ ਇਹ, ਹਨਾ। ਤੇ ਜਦੋਂ ਦੂਰੋਂ ਸੰਗਤ ਆਉਂਦੀ ਆ ਤੇ ਇਦਾਂ ਦੀਆਂ ਚੀਜ਼ਾਂ ਵੀ ਜੇ ਤੁਹਾਨੂੰ ਲੱਗਦਾ ਤੁਸੀਂ ਖੁਦ ਕਰ ਸਕਦੇ ਆ ਨਾ, ਇਹ ਵੀ ਸੇਵਾ ਹੀ ਆ ਇੱਕ, ਹਨਾ। ਤੇ ਇਸ ਤੋਂ ਅੱਗੇ ਹੁਣ ਜਿਹੜੀ ਮੇਨ ਗੱਲ ਆਪਾਂ ਕਰਨੀ ਸੀਗੀ ਬਈ ਤੁਸੀਂ ਇੱਕ ਨਾ ਬਾਬਾ ਜੀ ਦੀ ਕਥਾ ਸੁਣੀ ਹੋਣੀ ਆ ਵੀ ਬਾਬਾ ਜੀ ਜਦੋਂ ਮਾਤਾ ਰਤਨੋ ਦੀਆਂ ਗਊਆਂ ਚਾਰਦੇ ਸੀਗੇ ਤੇ ਬਾਬਾ ਜੀ ਨੇ ਧੂਣਾ ਲਾ ਲੈਣਾ ਤਾਂ ਆਪਣੀ ਆਰਾਧਨਾ 'ਚ ਲੱਗ ਜਾਣਾ, ਭਗਤੀ ਕਰਨ ਲੱਗ ਜਾਣਾ। ਤੇ ਜਿਹੜੀਆਂ ਬਾਬਾ ਜੀ ਦੀਆਂ ਗਊਆਂ ਸੀਗੀਆਂ, ਮਾਤਾ ਰਤਨੋ ਦੀਆਂ ਗਊਆਂ ਸੀ ਜਿਹੜੀਆਂ ਬਾਬਾ ਜੀ ਚਾਰਦੇ ਹੁੰਦੇ ਸੀ, ਤੇ ਇੱਕ ਵਾਰੀ ਉਹ ਗਊਆਂ ਨਾ ਨੇ ਕਿਸੇ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਵੜ ਕੇ ਉਹਨਾਂ ਦੀ ਫਸਲ ਖਰਾਬ ਕਰ ਦਿੱਤੀ। ਤੇ ਉਹ ਜ਼ਿਮੀਂਦਾਰਾਂ ਨੇ ਮਾਤਾ ਰਤਨੋ ਤੋਂ ਸ਼ਿਕਾਇਤ ਕੀਤੀ ਤੇ ਫਿਰ ਉਸ ਤੋਂ ਬਾਅਦ ਮਾਤਾ ਰਤਨੋ ਨੇ ਕੋਲ ਉਲਾਂਭਾ ਲੈ ਕੇ ਆਏ ਸੀ ਤੇ ਮਾਤਾ ਰਤਨੋ ਦੇ ਕੋਲ ਵੀ ਆਏ ਤੇ ਇੱਕ ਇੱਥੇ ਦੇ ਜਿਹੜੇ ਥਾਣੇਦਾਰ ਸੀਗੇ ਬੜਸਰ ਦੇ, ਉਹਨਾਂ ਕੋਲ ਵੀ ਆਏ ਸੀਗੇ ਨਾ। ਤੇ ਉਹ ਜਦੋਂ ਥਾਣੇਦਾਰ ਨੂੰ ਪਤਾ ਲੱਗਾ ਤੇ ਉਹ ਫਿਰ ਬਾਬਾ ਜੀ ਨੂੰ ਥਾਣੇ 'ਚ ਲੈ ਕੇ ਆਏ ਸੀ ਤੇ ਬਾਬਾ ਜੀ ਦੀਆਂ ਗਊਆਂ ਨੂੰ ਵੀ ਥਾਣੇ 'ਚ ਲੈ ਕੇ ਆਏ ਸੀ ਇੱਥੇ। ਤੇ ਉਹ ਜਿਹੜਾ ਮੰਦਿਰ ਆ ਇੱਥੇ ਆ ਬੜਸਰ ਦੇ ਵਿੱਚ, ਤੇ ਕਿੱਥੇ ਆ ਉਹ ਤੁਹਾਨੂੰ ਪ੍ਰੋਪਰ ਮੈਂ ਜਾਣਕਾਰੀ ਦੇ ਦਿੰਦਾ। ਉਹ ਜਦੋਂ ਆਪਾਂ ਸਾਹਮਣੇ ਆਉਂਦੇ ਆ, ਊਨੇ ਵਾਲੀ ਸਾਈਡ ਤੋਂ ਟੀ ਪੁਆਇੰਟ ਆ ਜਾਂਦਾ ਸਿੱਧਾ ਬੜਸਰ ਨੂੰ ਜਦੋਂ ਆਪਾਂ ਆਉਂਦੇ ਆ, ਤੇ ਨਾਲ ਹੀ ਉੱਥੇ ਆ ਇੱਕ ਛੋਟਾ ਜਿਹਾ ਗੇਟ ਲੱਗਾ ਆ ਨਾ, ਤੇ ਜਿਹਨੂੰ ਤੁਸੀਂ ਮਰਜ਼ੀ ਇੱਥੋਂ ਪੁੱਛ ਵੀ ਸਕਦੇ ਆ ਵੀ ਗਊਆਂ ਵਾਲਾ ਫਾਟਕ ਕਹਿੰਦੇ ਆ ਇਹਨੂੰ ਨਾ। ਤੇ ਇੱਥੇ ਬਾਬਾ ਜੀ ਨੂੰ ਫਿਰ ਲੈ ਕੇ ਆਏ ਸੀ ਤੇ ਬਾਬਾ ਜੀ ਨੂੰ ਉਹਨਾਂ ਨੇ ਜਦੋਂ ਜੇਲ੍ਹ 'ਚ ਬੰਦ ਕਰ ਦਿੱਤਾ ਸੀਗਾ। ਤੇ ਦੱਸਦੇ ਆ ਬਈ ਉਸ ਵੇਲੇ ਉਹ ਜਿਹੜੇ ਹੁੰਦੇ ਸੀ ਨਾ, ਉਹ ਲੌਕ ਖੁੱਲ੍ਹ ਜਾਂਦੇ ਸੀਗੇ ਉਹਦੇ, ਜੇਲ੍ਹ ਦੇ ਜਿਹੜੇ ਲੌਕ ਲਾਏ ਹੁੰਦੇ ਸੀ। ਜਦੋਂ ਬਾਬਾ ਜੀ ਨੂੰ ਬਾਹਰ ਕੱਢਦੇ ਸੀ ਤੇ ਉਹ ਮਤਲਬ ਕਿ ਲੌਕ ਲੱਗ ਜਾਂਦੇ ਹੁੰਦੇ ਸੀਗੇ ਨਾ। ਤੇ ਬਾਬਾ ਜੀ ਨੂੰ ਜਦੋਂ ਥਾਣੇ ਲੈ ਕੇ ਆਏ ਬਾਅਦ ਵਿੱਚ, ਤਾਂ ਉਸ ਤੋਂ ਬਾਅਦ ਫਸਲਾਂ ਦੇਖੀਆਂ ਗਈਆਂ ਤਾਂ ਫਸਲਾਂ ਪਹਿਲਾਂ ਨਾਲੋਂ ਵੀ ਕਹਿੰਦੇ ਵੀ ਦੂਣ ਸਵਾਈਆਂ ਸੀਗੀਆਂ ਨਾ, ਨਾਲੇ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਸੀਗੀਆਂ। ਤੇ ਉਸ ਵੇਲੇ ਫਿਰ ਜ਼ਿਮੀਂਦਾਰਾਂ ਨੇ, ਥਾਣੇਦਾਰ ਨੇ ਮੌਕੇ ਦੇ ਨੇ ਬਾਬਾ ਜੀ ਤੋਂ ਮਾਫੀ ਮੰਗੀ ਸੀਗੀ ਤੇ ਸੌਰੀ ਫੀਲ ਕੀਤਾ ਤੇ ਮਾਤਾ ਰਤਨੋ ਨੇ ਵੀ ਮਾਫੀ ਮੰਗੀ ਵੀ ਪੁੱਤਰ ਜੀ, ਸਾਤੋਂ ਗਲਤੀ ਹੋ ਗਈ, ਤੈਨੂੰ ਅਸੀਂ ਪਛਾਣ ਨਹੀਂ ਸਕੇ। ਤੇ ਉਸ ਤੋਂ ਬਾਅਦ ਬਾਬਾ ਜੀ ਫਿਰ ਦਿਓਟ ਸਿੱਧ ਗੁਫਾ ਚਲੇ ਗਏ ਸੀਗੇ ਮੋਰ ਤੇ ਸਵਾਰ ਹੋ ਕੇ ਨਾ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਇਸ ਸਟੋਰੀ ਦਾ, ਇਸ ਕਥਾ ਦਾ ਪਤਾ ਸੀਗਾ, ਉਹ ਵੀ ਕਮੈਂਟ ਵਿੱਚ ਦੱਸਿਓ, ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਨਾ। ਗੱਲ ਕਰਦੇ ਹਾਂ ਜੀ ਇਸ ਗੇਟ ਦੀ। ਇਹ ਜਿਹੜਾ ਗੇਟ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਆ ਜਿਹੜਾ ਆ ਸਾਹਮਣੇ ਮੈਂ, ਹਾਂ, ਉੱਪਰ ਗਊਆਂ ਬਣੀਆਂ ਤੇ ਸਾਹਮਣੇ ਬਾਬਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਮੋਰ ਤੇ ਸਵਾਰ। ਤੇ ਇਹਦੀ ਵੀ ਇੱਕ ਬੜੀ ਰੋਚਕ ਕਹਾਣੀ ਆ। ਇਹ ਕਰੋਨਾ ਦੇ ਟਾਈਮ ਦੇ ਵਿੱਚ ਕੋਈ ਬਾਬਾ ਜੀ ਦੇ ਭਗਤ ਆਏ ਆ ਜਲੰਧਰ ਤੋਂ ਤੇ ਉਹ ਇੱਥੇ ਰੁਕੇ ਚਾਹ ਪਾਣੀ ਪੀਣ ਲਈ ਨਾ। ਤੇ ਜਦੋਂ ਇੱਥੇ ਚਾਹ ਪਾਣੀ ਪੀਣ ਲਈ ਰੁਕੇ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਮੈਂ ਤੁਹਾਡਾ ਉਹਦੇ ਨਾਲ ਵੀ ਦਰਸ਼ਨ ਤੁਹਾਡੇ ਕਰਾਉਂਦੇ ਆ, ਉਹਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ। ਬਈ ਉਹਨਾਂ ਨੇ ਦੱਸਿਆ ਵੀ ਇਹ ਬਾਬਾ ਜੀ ਦਾ ਉਹੀ ਮੰਦਿਰ ਆ ਜਿੱਥੇ ਬਾਬਾ ਜੀ ਨੂੰ ਲੈ ਕੇ ਆਏ ਸੀਗੇ ਜਦੋਂ ਬਾਬਾ ਜੀ ਦੀਆਂ ਗਊਆਂ ਨੇ ਜ਼ਿਮੀਂਦਾਰਾਂ ਦੀਆਂ ਫਸਲਾਂ ਉਜਾੜ ਦਿੱਤੀਆਂ ਸੀ। ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਫਿਰ ਇਹ ਮੰਦਿਰ ਦੇ ਲਈ ਪੈਸੇ ਭੇਜੇ ਤੇ ਉਹਨਾਂ ਨੇ ਫਿਰ ਇਹ ਗੇਟ ਬਣਾਇਆ ਸੀਗਾ ਨਾ। ਤੇ ਮੈਂ ਉਹ ਭਾਜੀ ਹੁਣਾਂ ਨਾਲ ਤੁਹਾਨੂੰ ਰੂਬਰੂ ਕਰਾਉਂਦਾ ਜਿਨ੍ਹਾਂ ਨੇ ਮੈਨੂੰ ਇਹ ਦੱਸਿਆ। ਜੈ ਬਾਬੇ ਦੀ ਭਾਜੀ ਕੀ ਜੈ ਬਾਬੇ ਦੀ। ਤੇ ਮੈਂ ਵੀਡੀਓ ਬਣਾਉਂਦਾ ਬਣਾਉਂਦਾ ਤੇ ਭਾਜੀ ਹੁਣੀ ਮਿਲੇ ਆ ਮੈਨੂੰ PB02 Amritsar ਤੋਂ।
ਅੰਮ੍ਰਿਤਸਰ, ਅੰਮ੍ਰਿਤਸਰ।
ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਸੁਣਾਓ।
ਅੱਜ ਅਸੀਂ ਇਹ ਭਾਈ ਨੂੰ ਮਿਲ ਕੇ ਬਹੁਤ ਖੁਸ਼ ਹੋਏ ਹਾਂ। ਇਹਨਾਂ ਨੇ ਇਹ ਮੋਟੋ ਚੁੱਕਿਆ ਕਿ ਬਾਬਾ ਜੀ ਦੇ ਸਾਰੇ ਸਥਾਨ ਜਿਹੜੇ ਕਿ ਜਿੱਥੇ ਜਿੱਥੇ ਮਾਤਾ ਰਤਨੋ ਜੀ ਦਾ ਆਪਣਾ ਰਾਜਸਥਾਨ ਦੇ ਵਿੱਚ ਵੀ ਹਰ ਜਗ੍ਹਾ ਇਹ ਜਾ ਕੇ, ਗੁਜਰਾਤ ਦੇ ਵਿੱਚ ਆਪਣਾ ਬਾਬਾ ਜੀ ਦਾ ਹਰ ਸਥਾਨ ਇਹਨਾਂ ਨੇ ਆਪਣਾ ਜਿੰਨੇ ਵੀ ਸੇਵਕਾਂ ਨੂੰ ਵਿਖਾਇਆ ਤੇ ਜਿੱਥੇ ਜਿੱਥੇ ਲੋਕੀ ਨਹੀਂ ਜਾ ਸਕਦੇ ਉਹਨਾਂ ਨੇ ਉਹਨਾਂ ਨੂੰ ਉੱਥੇ ਪਹੁੰਚਾਇਆ।
ਗੁਜਰਾਤ ਵੀ ਗਏ, ਗੁਜਰਾਤ।
ਇਹ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਰੱਖਣ, ਇੰਨਾ ਕੁ ਦੇਣ ਕਿ ਇਹ ਸਾਰੀ ਉਮਰ ਬਾਬਾ ਜੀ ਦੀ ਲਗਾਵ ਰੱਖਦੇ ਰਹਿਣ।
ਜੈ ਜੈ ਬਾਬਾ ਜੀ, ਜੈ ਬਾਬਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪਾਉਣਾ ਦਾ ਬਹੁਤ ਸੱਚੇ ਦਰਬਾਰ ਕੀ ਜੈ।
ਤੇ ਦੇਖੋ ਇਦਾਂ ਦੇ ਕੇ ਹੀ ਹਨਾ ਭਾਜੀ, ਉਹ ਫਿਰ ਬੂਸਟ ਹੁੰਦਾ ਬੰਦਾ ਜਦੋਂ ਤੁਹਾਡੇ ਕੀਤੇ ਕੰਮ ਦੀ ਕੋਈ ਪ੍ਰਸ਼ੰਸਾ ਕਰਦਾ ਨਾ ਭਾਜੀ, ਫਿਰ ਬੰਦਾ ਬੂਸਟ ਹੁੰਦਾ ਹੈ ਨਾ।
ਹਾਂਜੀ ਜੀ, ਇਹ ਬਹੁਤ ਮਿਹਨਤ ਕਰਦੇ ਰਹਿੰਦੇ ਨੇ ਬਾਬਾ ਜੀ। ਇਹ ਸਿੱਖਦਾ ਹਰ ਕਿਸੇ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ। ਇਹ ਬਾਬਾ ਜੀ ਨੇ ਇਹਨਾਂ ਨੇ ਡਿਊਟੀ ਲਾਈ ਆ। ਤੇ ਇਹ ਤੁਸੀਂ ਇਹ ਕਹਿੰਦੇ ਕਿ ਇਹ ਆਪਣੇ ਆਸੇ ਕਰਨ ਦੇ, ਆਪਣੇ ਆਸੇ ਨਹੀਂ ਕਰਨ ਦੇ, ਇਹਨਾਂ ਨੂੰ ਚੁਣਿਆ ਗਿਆ ਹੈ।
ਹਰ ਕਦੇ ਆਪੋ ਆਪਣਾ ਕਿਆ।
ਬਾਬਾ ਜੀ ਨੇ ਇਹਨਾਂ ਨੂੰ ਚੁਣਿਆ, ਜਿੱਥੇ ਸ਼ਾਤ ਲਾਈ ਉੱਪਰ ਦਿਓ ਸਿੱਧ ਇਹ ਇਹਨਾਂ ਦੇ ਪਿਛਲੇ ਕਰਮ ਨੇ ਕਿ ਇੱਕ ਇਹ ਸੇਵਾ ਕਰਨ ਦੇ ਨੇ ਤੇ ਲੋਕਾਂ ਨੂੰ ਘਰ ਘਰ ਬਾਬਾ ਜੀ ਦਾ ਸਥਾਨ ਵਿਖਾਉਣ ਦੇ ਨੇ।
ਜੈ ਬਾਬਾ, ਜੈ ਬਾਬਾ, ਜੈ ਬਾਬਾ, ਜੈ ਹਰੀ ਦੀ।
ਜਿਹੜੇ ਕਿਸਮਤ ਵਾਲੇ ਨੇ ਕਿ ਇਹ ਡਿਊਟੀ ਮਿਲੀ ਇਹਨਾਂ ਨੂੰ।
ਤੇ ਆ ਜਾਓ ਭਾਜੀ, ਮਿੰਟ ਕਰੋ ਤੇ ਚਾਹ ਦਾ ਪਹਿਲਾਂ।
ਨਹੀਂ, ਮੇਰਾ ਨਾ ਕੋਸਮੈਟਿਕ ਦਾ ਕੰਮ ਹੈ ਤੇ ਮੈਂ ਕੰਮ ਹੀ ਇਹੀ ਕਰਨਾ ਹੈ।
ਅਰੇ ਵਾਹ, ਠੀਕ ਹੈ।
ਇਸ ਕਰਕੇ।
ਜਿਹੜੀ ਆਪਾਂ ਗੱਲ ਕਰਦੇ ਆ ਰਹੇ ਸੀ ਪਿੱਛੋਂ ਵੀ, ਉਹਦੀ ਵੀ ਇੱਕ ਸਟੋਰੀ ਆ ਵੀ ਉਹ ਕਿੱਦਾਂ ਬਣਿਆ ਗੇਟ ਨਾ। ਤੇ ਇਹ ਮੇਰੇ ਭਰਾ ਆ ਸਚਿਨ। ਜੈ ਬਾਬੇ ਦੀ ਭਾਜੀ।
ਜੈ ਬਾਬੇ ਦੀ।
ਤੇ ਬੜਸਰ ਚੌਂਕ ਦੇ ਵਿੱਚ ਇਹਨਾਂ ਦੀ ਸ਼ੌਪ ਆ ਤੇ ਹਲਵਾਈ ਦੀ। ਆਓ ਰੁਕੋ, ਬਾਬਾ ਜੀ ਦੇ ਭਗਤ ਆ ਤੇ ਬਾਕੀ ਗੱਲਬਾਤ ਦੱਸਣਗੇ ਭਾਜੀ ਵੀ ਜਿਹੜੀ ਤੁਸੀਂ ਗੇਟ ਦੀ ਗੱਲ ਕਰਦੇ ਸੀਗੇ ਤੇ ਉਹ ਕੀ ਮਤਲਬ ਕਿ ਕਿੱਦਾਂ ਸਬੱਬ ਬਣਿਆ ਉਹਦਾ ਬਣਨਾ ਨਾ।
ਹਾਂਜੀ। ਇਹ ਬਾਬਾ ਜੀ ਦਾ, ਇਹ ਬਾਬਾ ਜੀ ਦਾ ਗੇਟ ਬਣਾਇਆ ਇੱਕ ਸਾਡੇ ਆਪਣੇ ਹੈਗੇ ਪੰਜਾਬ ਦੇ ਸ਼ਰਧਾਲੂ, ਉਹਨਾਂ ਨੇ ਤੇ ਬਾਬਾ ਜੀ ਦਾ ਗੇਟ ਬਣਾਇਆ ਸੀ।
ਯੈਸ।
ਬਾਬਾ ਜੀ ਦਾ ਬਹੁਤ ਪੁਰਾਣਾ ਮੰਦਿਰ ਹੈ।
ਉੱਚੀ ਥੋੜਾ ਜਿਹਾ।
ਇਹ ਗਊਆਂ ਦਾ ਫਾਟਕ ਨਾਮ ਤੇ ਜਾਣਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਬਾਬਾ ਜੀ ਦੀਆਂ ਗਊਆਂ ਰੁਕੀਆਂ ਸੀ। ਫਿਰ ਬਾਬਾ ਜੀ ਇੱਥੇ ਆਏ ਸੀ, ਆਪਣੀਆਂ ਗਊਆਂ ਛੁਡਵਾਈਆਂ ਸੀ।
ਜੀ ਜੀ ਜੀ। ਜੀ ਜੀ ਜੀ।
ਫਿਰ ਸ਼ਾਇਦ ਸੁਣਿਆ ਜਾਂਦਾ ਵੀ ਬਾਬਾ ਜੀ ਨੂੰ ਇੱਥੇ ਬੰਦ ਵੀ ਕੀਤੇ ਸੀ।
ਹਾਂਜੀ ਹਾਂਜੀ।
ਇੱਦਾਂ ਦੀ ਕੋਈ ਇੱਥੇ ਹੈਗੀ ਕਹਾਣੀ ਬਾਬਾ ਜੀ ਦੀ।
ਹਾਂ, ਉਹ ਤਾਂ ਮੈਂ ਪੂਰੀ ਹਿਸਟਰੀ ਦੱਸਤੀ ਆ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਇਹ ਮੈਂਸ਼ਨ ਕਰਨੀ ਆ ਵੀ ਜਿਹੜੇ ਸਰਦਾਰ ਜੀ ਆਏ ਸੀਗੇ ਉਹ ਕੀ ਸਬੱਬ ਬਣਿਆ, ਬਾਬਾ ਜੀ ਨੇ ਕਿੱਦਾਂ ਖੇਡ ਖੇਡੀ ਵੀ ਉਹ ਗੇਟ ਬਣਿਆ, ਉਹਦੇ ਬਾਰੇ ਆਪਾਂ ਗੱਲ ਕਰਨੀ।
ਹਾਂਜੀ ਹਾਂਜੀ। ਉਹ ਉਹ ਸਾਡੇ ਕੋਲ ਇੱਕ ਵਾਰ ਅਚਾਨਕ ਹੀ ਇੱਥੇ ਰੁਕੇ ਸੀ, ਉਹਨਾਂ ਨੇ ਸ਼ਾਇਦ ਪਾਣੀ ਦੀ ਬੋਤਲ ਲਈ ਸੀ ਮੇਰੇ ਕੋਲ।
ਇਹ ਤੁਹਾਡੇ ਕੋਲੋਂ?
ਹਾਂਜੀ ਹਾਂਜੀ। ਫਿਰ ਉਹਨਾਂ ਨੇ ਇੱਦਾਂ ਹੀ ਪੁੱਛਿਆ ਵੀ ਇਹ ਕਿੱਦਾਂ ਦਾ ਮੰਦਿਰ ਹੈਗਾ।
ਅੱਛਾ ਜੀ।
ਫਿਰ ਉਹਨਾਂ ਨੂੰ ਮੈਂ ਦੱਸਿਆ ਇੱਦਾਂ ਬਾਬਾ ਜੀ ਦਾ ਗਊਆਂ ਦਾ ਫਾਟਕ ਹੈਗਾ ਇਹ।
ਅੱਛਾ ਅੱਛਾ।
ਫਿਰ ਇਹ ਉਹਨਾਂ ਨੇ ਮੰਦਿਰ ਗਏ, ਉਹ ਮੱਥਾ ਟੇਕਿਆ। ਫਿਰ ਉਹਨਾਂ ਨੇ ਮਨ 'ਚ ਪਤਾ ਨਹੀਂ ਕੀ ਗੱਲ ਆਈ, ਉਹਨਾਂ ਨੇ ਬੋਲਿਆ ਮੈਂ ਇੱਥੇ ਗੇਟ ਬਣਾਉਣਾ ਬਾਬਾ ਜੀ ਦਾ।
ਅੱਛਾ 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 ਅੱਛਾ।
ਫਿਰ ਉਹਨਾਂ ਬਾਬਾ ਜੀ ਦਾ ਇੱਥੇ ਸਾਡੇ ਨਾਲ ਗੱਲਬਾਤ ਕੀਤੀ, ਮਿਸਤਰੀ ਨਾਲ, ਠੇਕੇਦਾਰ ਨਾਲ ਗੱਲ ਕੀਤੀ। ਫਿਰ ਉਹਨਾਂ ਨੇ ਬਹੁਤ ਸੋਹਣਾ
ਅੱਛਾ ਜੀ। ਅੱਛਾ, ਉਹ ਪੈਸੇ ਤੁਹਾਨੂੰ ਦੇ ਕੇ ਗਏ ਸੀ ਉਦੋਂ ਤੇ ਤੁਸੀਂ ਜਾਣੀ ਜ਼ਿੰਮੇਵਾਰੀ ਚੱਕੀ ਉਹ ਤੇ ਫਿਰ ਗੇਟ ਬਣਾਇਆ ਨਾ।
ਹਾਂ। ਹਾਂਜੀ ਹਾਂਜੀ। ਗੇਟ ਬਣਾਇਆ, ਫਿਰ ਭੰਡਾਰਾ ਵੀ ਕਰਵਾਉਂਦੇ ਹਰ ਸਾਲ।
ਤੇ ਭੰਡਾਰਾ ਵੀ ਕਰਨਾ। ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਤੇ ਇਹ ਇੱਥੇ ਦੀ ਬੈਕਗ੍ਰਾਉਂਡ ਸੀ, ਜਿੱਦਾਂ ਪਿਛਲੀ ਵੀਡੀਓ 'ਚ ਮੈਂ ਦੱਸਦਾ ਰਿਹਾ ਆ ਬਈ ਬਾਬਾ ਜੀ ਨੂੰ ਇਸ ਥਾਣੇ 'ਚ ਲੈ ਕੇ ਆਏ ਸੀਗੇ ਤੇ ਹਿਸਟਰੀਆਂ ਤਾਂ ਬਹੁਤ ਵੱਡੀਆਂ ਆ, ਜਿੰਨਾ ਕੁ ਸਾਨੂੰ ਪਤਾ, ਜਿੰਨੀ ਕੁ ਆਪਾਂ ਸਰਚ ਕਰ ਪਾਉਂਦੇ ਆ। ਤੇ ਅੱਜ ਤਾਂ ਸਬੱਬ ਬਣਿਆ ਸੀ, ਬਾਈ ਦੇ ਕੋਲੋਂ ਮੈਂ ਕੋਲਡ ਡਰਿੰਕ ਲੈਣ ਆਇਆ ਸੀ ਤੇ ਉਹ ਸਬੱਬ ਐਸਾ ਬਣ ਗਿਆ ਤੇ ਹਿਸਟਰੀ ਇੱਕ ਹੋਰ ਨਾਲ ਪਲੱਸ ਹੋ ਗਈ ਨਾ।
ਬਣ ਗਈ। ਹਾਂਜੀ ਹਾਂਜੀ। ਜੈ ਬਾਬਾ।
ਤੇ ਇਦਾਂ ਹੈ ਜੀ, ਇੱਕ ਇੱਧਰ ਅੰਮ੍ਰਿਤਸਰ ਵਾਲੇ ਬਾਬਾ ਜੀ ਦੇ ਭਗਤ।
ਓਕੇ, ਜੈ ਬਾਬੇ ਦੀ, ਜੈ ਬਾਬੇ ਦੀ,
ਜੈ ਬਾਬਾ।
ਹਾਂਜੀ, ਤੇ ਚਲੋ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ।
ਜੈ ਬਾਬੇ ਦੀ। ਜੈਕਾਰਾ ਪਾਉਣਾ ਦੀ ਦਾ ਬੋਲ ਸੱਚੇ ਦਰਬਾਰ ਕੀ।
ਜੈ ਬਾਬਾ, ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਜੈ ਬਾਬਾ ਜੀ ਦੀ। ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਪਹੁੰਚ ਗਏ ਤੇ ਗਰਮੀ ਬਹੁਤ ਸੀ ਤੇ ਬਾਬਾ ਜੀ ਨੇ ਐ ਠੰਡਾ ਕਰਤਾ ਜੀ, ਲਹਿਰਾਂ ਬਹਿਰਾਂ ਕਰਤੀਆਂ। ਤੇ ਮੀਂਹ ਦੇਖੋ ਕਿੱਦਾਂ, ਤਕਰੀਬਨ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ ਤੇ ਪੂਰਾ ਠੰਡਾ ਕਰਤਾ ਮੌਸਮ। ਜਦ ਕਿ ਪਹਿਲਾਂ ਜਦੋਂ ਆ ਰਹੇ ਸੀਗੇ ਉਦੋਂ ਪੂਰੀ ਗਰਮੀ ਸੀਗੀ ਨਾ, ਤਾਂ ਏਸੀ ਲੱਗੇ ਹੋਏ ਸੀਗੇ। ਤੇ ਆਹ ਦੇਖੋ ਹੁਣ ਸ਼ਨੀਵਾਰ ਤੇ 3 ਤਰੀਕ ਨਾ, 3 ਅਗਸਤ, ਤੇ ਕੀ ਬਾਤ ਹੈ। ਪਹਿਲਾਂ ਜਾਣਾ ਸੀ ਆਪਾਂ ਮਾਤਾ ਰਤਨੋ ਦੇ ਮੰਦਿਰ, ਉੱਥੇ ਵੀ ਨਹੀਂ ਗਏ ਕਿਉਂਕਿ ਮੀਂਹ ਬਹੁਤ ਪੈ ਰਿਹਾ ਉਦੋਂ ਦਾ ਨਾ। ਤੇ ਹੁਣ ਵੇਟ ਕਰਦੇ ਆ, ਜਦੋਂ ਮੀਂਹ ਹਟਦਾ ਫਿਰ ਚੱਲਾਂਗੇ ਤੇ ਉਸ ਤੋਂ ਬਾਅਦ ਫਿਰ ਜਾਣਾ ਗਰੂਨਾ ਝਾੜੀ ਤੇ ਫੇਰ ਚੱਲਾਂਗੇ ਗੁਫਾ ਤੇ ਨਾ। ਤੇ ਅੱਜ ਖੜੇ ਆ ਰਿੰਕੂ ਤਲਾਈਆਂ ਵਾਲੇ ਦੀ ਸ਼ੌਪ ਦੇ ਉੱਤੇ। ਜੈ ਬਾਬੇ ਦੀ। ਤੇ ਆਜੋ ਕਰਾਉਂਦੇ ਆ ਗੱਲਾਂ ਬਾਤਾਂ ਭਗਤਾਂ ਨਾਲ ਸਾਰਿਆਂ ਨਾਲ। ਤੇ ਰਿੰਕੂ ਦੀ ਦੁਕਾਨ ਦੇ ਮੂਹਰੇ, ਰਿੰਕੂ ਸੜਕ ਨਵੀਂ ਬਣੀ ਆ।
ਹਾਂਜੀ, ਬਾਬਾ ਜੀ ਨੇ ਨਵੀਂ ਬਣਾਈ।
ਕਿੰਨਾ ਟਾਈਮ ਹੋ ਗਿਆ ਇਹਨੂੰ?
6 ਮਹੀਨੇ ਤੋਂ ਬਾਅਦ ਸੜਕ ਪੱਕੀ।
6 ਮਹੀਨੇ। ਪਿਛਲੇ ਹਫਤੇ ਆਏ ਸੀਗੇ, ਪਰ ਉਦੋਂ ਮੈਂ ਵੀਡੀਓ ਸ਼ੂਟ ਨਹੀਂ ਕੀਤਾ ਸੀ ਇੱਥੇ ਨਾ।
ਹੁਣ ਰੋਡ ਪੱਕੇ ਹੋ
ਰੋਡ ਪੱਕਾ ਹੋ ਗਿਆ ਨਾ।
25 ਸਾਲਾਂ 'ਚ ਪਹਿਲੀ ਵਾਰ ਇਹ ਕੰਮ ਹੋਇਆ ਜੀ।
ਹਾਂਜੀ,
25 ਸਾਲ 'ਚ ਪਹਿਲੀ ਵਾਰ ਕੰਮ ਹੋਇਆ।
ਅੱਛਾ, ਪਹਿਲਾਂ ਨਹੀਂ ਬਣੀ ਕਦੀ?
ਨਹੀਂ ਨਹੀਂ, ਪਹਿਲੇ ਕਦੀ ਨਹੀਂ। ਟਾਕੀ ਟਾਕੀ।
ਤੇ ਇਦਾਂ ਦੀਆਂ ਬਾਬਾ ਜੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਵੀਰੇ ਦਾ ਚੈਨਲ ਸਬਸਕ੍ਰਾਈਬ ਕਰਿਓ। YouTube ਦੇ ਉੱਤੇ Great Telecast, ਇੰਸਟਾ ਦੇ ਉੱਤੇ Great Telecast ਤੇ Facebook ਦੇ ਉੱਤੇ Great Telecast। ਤੇ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਜਰੂਰ ਦੱਸਿਓ ਜੀ। ਜੈ ਬਾਬਾ ਜੀ ਦੀ। ਹਾਂਜੀ, ਜੈ ਬਾਬੇ ਦੀ। ਤੇ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਜਾ ਰਹੇ ਆ, ਦਿਓੜ ਸਿੱਧ ਗੁਫਾ ਤੇ WhatsApp ਰੁਕੇ ਆ। ਕਹਿੰਦਾ ਭਾਜੀ ਮੈਂ ਤੁਹਾਡੀਆਂ ਵੀਡੀਓ ਦੇਖਦਾ, ਤੇ thank you ਮੇਰਾ ਭਰਾ ਬਹੁਤ ਬਹੁਤ ਤੇਰਾ ਯਾਰ। ਤੇ ਆਜੋ ਮਿਲਦੇ ਆ ਫਿਰ ਨਾ।
ਮਿਲਦੇ ਭਾਜੀ ਉੱਥੇ ਚਾਹ ਤਲਾਈ ਮਿਲਦੇ ਆ।
ਹੈਲੋ ਗਾਇਸ, ਮਿਲਦੇ ਆ ਬਾਬੇ ਦੇ।
ਠੀਕ ਆ, ਓਕੇ।